ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਚਾਰੋਂ ਪੁੱਤਰ ਇਹਨਾਂ ਹੀ ਦਿਨਾਂ ਦੇ ਵਿੱਚ, ਪੋਹ ਦੀਆਂ ਠਰਦੀਆਂ ਰਾਤਾਂ ਦੇ ਵਿੱਚ, ਪੋਹ ਦੇ ਮਹੀਨੇ ਦੇ ਵਿੱਚ ਕੌਮ ਤੋਂ ਵਾਰੇ ਸੀ।
ਸੰਗਤਾਂ ਨੂੰ ਬੇਨਤੀ ਆ, ਚੱਲਦੇ ਚਲੋ ਜੀ।
ਤਾਂ ਦੇਖ ਸਕਦੇ ਹੋ ਤੁਸੀਂ ਵੱਡੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਆ ਇੱਥੇ ਪਹੁੰਚੀ ਹੋਈ ਆ।
ਟਰੈਕਟਰ ਵਾਲੇ ਬਾਈ ਜੀ, ਖੱਬੇ ਸੱਜੇ ਤੇ ਚਲੋ ਜੀ, ਅੱਗੇ ਚੌਂਕ ਦੇ ਵਿੱਚ ਸੱਜੇ ਤੇ, ਅੱਗੇ ਪਾਰਕਿੰਗ ਬਹੁਤ ਵੱਡੀ ਆ,
ਵੱਡੀ ਗਿਣਤੀ ਦੇ ਵਿੱਚ ਸੰਗਤ ਨਤਮਸਤਕ ਹੋਣ ਆਈ ਹੈ SriFatehgarhsahib ਦੀ ਧਰਤੀ, ਸ਼ਹੀਦਾਂ ਦੀ ਧਰਤੀ ਜਿਹਨੂੰ ਕਿਹਾ ਜਾਂਦਾ ਹੈ।
ਸੱਜੇ ਤੇ ਚਲੋ ਟਰੈਕਟਰ ਵਾਲੇ ਬਾਈ ਜੀ, ਜ਼ਰੂਰੀ ਬੇਨਤੀ ਆ।
ਸ਼ਹੀਦਾਂ ਦੀ ਧਰਤੀ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਹੈ ਉਸ ਕੁਰਬਾਨੀ ਨੂੰ ਸਜਦਾ ਕਰਨ ਆਈ ਹੈ।
ਧਿਆਨ ਰੱਖੋ ਜੀ, ਵੈਨ ਪਿੱਛੇ ਜਾ ਕੇ ਆਉਂਦੀ ਹੈ, ਧਿਆਨ ਨਾਲ ਬਾਬਾ ਜੀ, ਧਿਆਨ ਨਾਲ।
ਸਾਹਿਬਜ਼ਾਦਿਆਂ ਦੀ ਕੁਰਬਾਨੀ ਨੂੰ ਸਜਦਾ ਕੀਤਾ ਜਾ ਰਿਹਾ ਹਰ ਕਿਸੇ ਵੱਲੋਂ।
ਮੋਟਰਸਾਈਕਲ ਬਾਈ ਨੂੰ ਜ਼ਰੂਰੀ ਬੇਨਤੀ ਹੈ, ਸੱਜੇ ਤੇ ਚੱਲਦੇ ਚਲੋ ਜੀ, ਚੌਂਕ ਦੇ ਵਿੱਚ
ਤਾਂ ਬਾਬਾ ਬੰਦਾ ਸਿੰਘ ਬਹਾਦਰ ਦਾ ਬੁੱਤ ਹੈ ਜਿਹੜਾ, ਉਹ ਵੀ ਇੱਥੇ ਸਥਾਪਿਤ ਕੀਤਾ ਗਿਆ ਹੈ। ਤਾਂ ਇਹ fatehgarhsahib ਦੀ ਉਹ ਧਰਤੀ ਹੈ ਜਿੱਥੇ ਸੱਤ ਤੇ ਨੌਂ ਸਾਲ ਦੀ ਉਮਰ ਦੇ ਵਿੱਚ ਸਾਹਿਬਜ਼ਾਦਿਆਂ ਨੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਨੇ ਸ਼ਹਾਦਤਾਂ ਦਿੱਤੀਆਂ ਸੀਗੀਆਂ, ਜਿਹਦੇ ਕਰਕੇ ਅੱਜ ਕੇਸਰੀ ਨਿਸ਼ਾਨ ਸਾਹਿਬ ਨੇ, ਜਿਹੜੇ ਪੰਥ ਦੇ ਨਿਸ਼ਾਨ ਸਾਹਿਬ ਨੇ, ਉਹ ਝੂਲਦੇ ਨੇ, ਅਸਮਾਨ ਝੂਲਦੇ ਨੇ।
ਚੱਲਦੇ ਚਲੋ ਜੀ। ਸੰਗਤਾਂ ਨੂੰ ਬੇਨਤੀ ਆ, ਰੋਡ ਦੇ ਖੱਬੇ ਤੇ ਚਲੋ ਜੀ, ਰੋਡ ਦੇ ਖੱਬੇ ਤੇ ਚਲੋ,
ਤਾਂ ਦੇਖ ਸਕਦੇ ਹੋ ਅਸਮਾਨ ਨੂੰ ਛੋਹੰਦੇ ਨੇ। ਤਾਂ ਵੱਡੀ ਗਿਣਤੀ ਦੇ ਵਿੱਚ ਤਿਲ ਸਿੱਟਣ ਜੋਗੀ ਥਾਂ ਨਹੀਂ ਸ਼ਹੀਦੀਆਂ ਦੇ ਦਿਨਾਂ ਦੇ ਵਿੱਚ, ਕਿਉਂਕਿ ਇਹ ਸ਼ਹੀਦੀ ਹਫ਼ਤਾ ਚੱਲ ਰਿਹਾ ਹੈ।
ਚੱਲਦੇ ਚਲੋ ਸੰਗਤ ਜੀ, ਚੱਲਦੇ ਚਲੋ। ਬੱਚੇ ਨੂੰ ਬੇਨਤੀ ਹੈ, ਰੋਡ ਦੇ ਖੱਬੇ ਤੇ ਚਲੋ, ਗੱਭੇ ਨਾ ਚਲੋ।
ਸਾਹਿਬਜ਼ਾਦਿਆਂ ਨੂੰ ਇੱਥੋਂ ਮਹਿਜ਼ ਕੁਝ ਹੀ ਦੂਰੀ ਦੇ ਉੱਪਰ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਨੇ ਜਿਹੜੇ, ਉਹਨਾਂ ਨੇ ਇੱਥੇ ਸ਼ਹਾਦਤ ਦਿੱਤੀ ਸੀ।
ਮੋਟਰਸਾਈਕਲ ਬਾਈ ਜੀ ਸੱਜੇ ਤੇ ਚਲੋ ਬਾਈ ਜੀ, ਮੋਟਰਸਾਈਕਲ ਬਾਈ ਜੀ ਚਲੋ ਸੱਜੇ ਤੇ, ਐਕਟਿਵਾ ਵਾਲੇ ਬਾਈ ਚਲੋ ਜੀ, ਚਲੋ ਅਮਰ ਚਲੋ ਛੋਟੇ ਆਰਾਮ ਨਾਲ
ਨੀਹਾਂ ਦੇ ਵਿੱਚ ਚੁਣ ਕੇ ਸ਼ਹੀਦ ਕੀਤਾ ਗਿਆ ਸੀ ਉਹਨਾਂ ਨੂੰ ਵਜੀਦੇ ਦੀ ਹਕੂਮਤ ਵੱਲੋਂ, ਵਜ਼ੀਰ ਖਾਨ ਵੱਲੋਂ। ਤਾਂ ਜਿਸ ਤਰੀਕੇ ਦਾ ਉਹ ਸਮਾਂ ਸੀ, ਸਦੀਆਂ ਪਹਿਲਾਂ ਸਾਹਿਬਜ਼ਾਦਿਆਂ ਨੇ ਕੁਰਬਾਨੀਆਂ ਕੀਤੀਆਂ, ਸਦੀਆਂ ਪਹਿਲਾਂ ਇਸੇ ਧਰਤੀ ਦੇ ਉੱਪਰ ਵਜ਼ੀਰ ਖਾਨ ਨੇ ਸੋਚਿਆ ਹੋਣਾ ਕਦੇ, ਮੁਗਲਿਆ ਸਲਤਨਤ ਨੇ ਕਦੇ ਸੋਚਿਆ ਹੋਣਾ ਕਿ ਸਾਹਿਬਜ਼ਾਦਿਆਂ ਨੂੰ ਮੁਕਾ ਲਾਂਗੇ, ਜੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦਾਂਗੇ ਤਾਂ ਸਿੱਖੀ ਖਤਮ ਹੋ ਜੂਗੀ, ਪਰ ਸਿੱਖੀ ਖਤਮ ਨਹੀਂ ਹੋਈ।
ਚੱਲਦੇ ਚਲੋ ਜੀ, ਚੱਲਦੇ ਚਲੋ, ਚੱਲਦੇ ਚਲੋ ਜੀ। ਐਕਟਿਵਾ ਵਾਲੇ ਬਾਈ ਜੀ ਸੱਜੇ ਤੇ ਚਲੋ ਜੀ।
ਦੇਖ ਸਕਦੇ ਹੋ ਤੁਸੀਂ ਸਦੀਆਂ ਬਾਅਦ ਵੀ ਜਿਹੜੀ ਸਿੱਖ ਕੌਮ ਹੈ, ਜਿਹੜੇ ਨੌਜਵਾਨ ਨੇ, ਬਜ਼ੁਰਗ ਨੇ ਜਾਂ ਸਾਰੇ ਜਿਹੜੇ ਹੈਗੇ ਨੇ, ਇੱਥੇ ਨਤਮਸਤਕ ਹੋਣ ਵੱਡੀ ਗਿਣਤੀ ਦੇ ਵਿੱਚ ਆਏ ਨੇ। ਤਾਂ ਗੱਲਬਾਤ ਹੈ ਜਿਹੜੀ ਕਰਾਂਗੇ ਸੰਗਤ ਦੇ ਨਾਲ ਕਿ ਸਾਹਿਬਜ਼ਾਦਿਆਂ ਦੀ ਕੁਰਬਾਨੀ ਨੂੰ ਕਿਸ ਤਰੀਕੇ ਦੇ ਨਾਲ ਲੈ ਰਹੀ ਹੈ ਸੰਗਤ, ਜਾਂ ਇਹਨਾਂ ਦਿਨਾਂ ਦੇ ਵਿੱਚ ਜਿਹੜੇ ਪੋਹ ਦੇ ਮਹੀਨੇ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੀ ਉਹਨੂੰ ਸਜਦਾ ਕਰਨ ਆ ਰਹੀ ਹੈ ਸੰਗਤ।
ਚੌਂਕ ਦੇ ਵਿੱਚ ਕੋਈ ਗੱਡੀ ਨਾ ਖੜੀ ਕਰੋ ਮੇਰਾ ਵੀਰ, ਚੱਲਦੇ ਚਲੋ, ਭੀੜ ਬਹੁਤ ਆ, ਟ੍ਰੈਫਿਕ ਬਹੁਤ ਆ, ਆਪ ਵੀ ਜ਼ਿੰਮੇਵਾਰ ਬਣੋ।
ਤਾਂ ਕੀ ਭਾਵਨਾ ਹੈ ਸੰਗਤ ਦੀ ਜਾਂ ਕਿਸ ਤਰੀਕੇ ਨਾਲ ਸੰਗਤ ਲੈ ਰਹੀ ਆ? ਬਾਈ ਜੀ ਕਿੱਥੋਂ ਆਏ ਹੋ? ਕਿੱਥੋਂ ਆਏ ਹੋ?
ਗੱਡੀ ਵਾਲੇ ਮੇਰੇ ਵੀਰਾਂ ਨੂੰ ਜ਼ਰੂਰੀ ਬੇਨਤੀ ਹੈ, ਚੌਂਕ ਤੋਂ ਸੱਜੇ ਤੇ ਚਲੋ
ਨਾਰਾਇਣਗੜ੍ਹ ਤੋਂ।
ਨਾਰਾਇਣ ਫਿਰੋਜ਼ਪੁਰ, ਫਿਰੋਜ਼ਪੁਰ ਤੋਂ ਆਏ ਹੋ।
ਜੀ। ਰੋਡ ਵਾਲੇ ਬਾਈ ਜੀ ਚੌਂਕ ਤੋਂ ਸੱਜੇ ਤੇ ਚਲੋ ਜੀ, ਭੀੜ ਬਹੁਤ ਹੈ, ਪਿੱਛੇ ਟ੍ਰੈਫਿਕ ਬਹੁਤ ਆ।
ਸਾਹਿਬਜ਼ਾਦਿਆਂ ਨੇ ਇਹਨਾਂ ਦਿਨਾਂ ਦੇ ਵਿੱਚ ਸ਼ਹਾਦਤ ਦਿੱਤੀ ਸੀ, ਸ਼ਹੀਦ ਹੋਏ ਸੀ।
ਸੰਗਤ ਨੂੰ ਬੇਨਤੀ ਹੈ, ਰੋਡ ਤੋਂ ਸਾਈਡ ਤੇ ਚਲੋ, ਖੱਬੇ ਤੇ
ਕਿਵੇਂ ਦੇਖਦੇ ਹੋ ਅੱਜ ਮੁਗਲਿਆ ਸਲਤਨਤ ਦਾ ਸੋਚਿਆ ਸੀ ਵੀ ਜੇ ਉਹ ਸ਼ਹੀਦ ਹੋ ਗਏ ਹੋਣਗੇ, ਜੇ ਉਹ ਸ਼ਹੀਦ ਹੋ ਗਏ ਤਾਂ ਸਿੱਖੀ ਦੀ ਜੜ ਪੁੱਟੀ ਜਾਊਗੀ।
ਖੱਬੇ ਤੋਂ ਚਲੋ ਜੀ। ਸੰਗਤ ਨੂੰ ਬੇਨਤੀ ਹੈ, ਖੱਬੇ ਤੇ
ਨਹੀਂ, ਇਹ ਨਹੀਂ ਹੋ ਸਕਦਾ ਜੀ।
ਉਹ ਦੋ ਸੀ, ਪਰ ਅੱਜ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਆਈ ਹੈ।
ਬਾਈ ਜੀ ਚਲੋ, ਬੁਲਟ ਵਾਲੇ ਬਾਈ ਜੀ ਸੱਜੇ ਚਲੋ, ਪਾਰਕਿੰਗ
ਇਹ ਨਹੀਂ ਹੋ ਸਕਦਾ ਜੀ, ਇਹ ਤਾਂ ਇਦਾਂ ਹੀ ਇਸ ਤੋਂ ਵੱਧ ਕੇ ਇਕੱਠ ਹੁੰਦਾ ਜੀ ਹਰ ਵਾਰ ਦੀ ਤਰ੍ਹਾਂ। ਮੈਂ ਸੋਲਾਂ ਸਾਲ ਹੋ ਗਏ ਮੈਨੂੰ ਆਉਂਦੇ ਨੂੰ ਜੀ।
ਸੱਜੇ ਤੇ ਯਾਰ ਜੀ, ਸੱਜੇ
ਸੋਲਾਂ ਸਾਲ ਲਗਾਤਾਰ ਹੋ ਗਏ ਤੁਹਾਨੂੰ ਆਉਂਦਿਆਂ ਨੂੰ।
ਹਾਂਜੀ, ਆਉਂਦੇ ਨੂੰ ਹੋ ਗਏ ਜੀ। ਲੰਗਰ ਲਾਉਂਦੇ ਆਪਾਂ ਜੀ ਇੱਥੇ।
ਕੀ ਮਹਿਸੂਸ ਕੀ ਕਰਦੇ ਹੋ ਇਹਨਾਂ ਦਿਨਾਂ ਦੇ ਵਿੱਚ? ਕਿਉਂਕਿ ਆਪਣੇ ਕੋਲ ਤਾਂ ਸਾਰੇ ਕੱਪੜੇ ਪਾਏ ਹੋਏ ਨੇ, ਉਸੇ ਸਾਰੀਆਂ ਸੁੱਖ ਸਹੂਲਤਾਂ ਨੇ, ਪਰ ਸਾਹਿਬਜ਼ਾਦਿਆਂ ਨੇ ਕੁਰਬਾਨੀਆਂ ਦੇਤੀਆਂ ਸੀਗੀਆਂ ਉਹਨਾਂ ਦਿਨਾਂ ਦੇ।
ਇਹ ਯਾਦ ਕਰੀਏ ਜੀ ਉਸ ਵੇਲੇ ਨੂੰ ਆਪਾਂ, ਕਿੱਦਾਂ ਆਪਣੇ ਲਈ ਉਹਨਾਂ ਨੇ ਕੀ ਕੁਝ ਕੀਤਾ ਜੀ, ਤੇ ਆਪਾਂ ਵੀ ਉਹਨਾਂ ਦੇ ਰਾਹ ਤੇ ਤੁਰੀਏ ਜੀ।
ਹੂੰ ਹੂੰ ਤਾਂ ਦੇਖ ਸਕਦੇ ਹੋ ਤੁਸੀਂ ਵੱਡੀ ਗਿਣਤੀ ਦੇ ਵਿੱਚ ਸੰਗਤ ਹੈ ਜਿਹੜੀ ਇੱਥੇ ਨਤਮਸਤਕ ਹੋਣ ਆਈ ਹੈ। ਬੱਚਿਆਂ ਨੂੰ ਲੈ ਕੇ ਵੀ ਬਈ ਆਏ ਨੇ, ਤਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਚੇ ਨੂੰ ਲੈ ਕੇ ਆਏ ਹੋ ਤੁਸੀਂ ਨਾਲ, ਇੰਨੀ ਸੱਤ ਤੇ ਨੌ ਸਾਲ ਦੀ ਉਮਰ ਸੀ ਸਾਹਿਬਜ਼ਾਦਿਆਂ ਦੀ ਜਦੋਂ ਸ਼ਹੀਦ ਹੋ ਗਏ ਸੀ ਉਹ, ਕੀ ਮਹਿਸੂਸ ਕਰਦੇ ਹੋ ਇਹਨਾਂ ਦਿਨਾਂ ਦੇ ਵਿੱਚ?
ਚਲੋ ਬਾਬਾ ਜੀ, ਚੌਂਕ ਤੋਂ ਅੱਗੇ ਚਲੋ ਜੀ। ਆ ਗੱਡੀ ਵਾਲਾ ਬਾਈ ਕਿੱਧਰ ਫਿਰਦਾ ਜੀ?
ਆਪਾਂ ਤਾਂ ਤੁਸੀਂ ਆਪਾਂ ਆਪਣੇ ਬੱਚਿਆਂ ਨੂੰ ਸਾਂਭ ਕੇ ਰੱਖਦੇ ਹਾਂ, ਪਰ ਇਹਨਾਂ ਉਮਰਾਂ ਦੇ ਵਿੱਚ ਸ਼ਹੀਦ ਸ਼ਹੀਦੀ ਪ੍ਰਾਪਤ ਕਰ ਲਈ ਸੀ ਸਾਹਿਬਜ਼ਾਦਿਆਂ ਨੇ।
ਬਾਬਾ ਜੀ, ਜਾਣ ਦੋ, ਚਲੋ ਫਿਰ ਜਾਣ ਦੋ। ਟ੍ਰੈਫਿਕ ਨਾ ਜਾਮ ਕਰੋ, ਜਾਣ ਦੋ
ਹਾਂਜੀ ਹਾਂਜੀ, ਬਸ ਉਹ ਕੁਰਬਾਨੀ ਜਿਹੜੀ ਉਹਨਾਂ ਨੇ ਦਿੱਤੀ, ਅੱਜ ਕੱਲ੍ਹ ਦੇ ਨੌਜਵਾਨ ਜਾਂ ਅੱਜ ਕੱਲ੍ਹ ਦੇ ਬੱਚੇ ਉਹ ਚੀਜ਼ਾਂ ਪੀੜ ਸਹਿਣ ਨਹੀਂ ਕਰ ਸਕਦੇ।
ਭਾਈ, ਧਿਆਨ ਨਾਲ ਜਾਇਓ, ਧਿਆਨ ਨਾਲ। ਹਾਰਨ ਮਾਰਦਾ ਥੋੜਾ ਜਿਹਾ।
ਹੂੰ
ਹੁਣ ਤਾਂ ਉਹ ਉੱਥੋਂ ਲੈ ਕੇ ਉੱਥੋਂ ਤੱਕ ਤੁਰਨ ਜਾਣ 'ਚ ਹੀ ਬੱਚੇ ਆ ਜਾਂ ਕੋਈ ਨੌਜਵਾਨ ਆ, ਇੱਕ ਕਹਿਣਗੇ
ਹੂੰ ਹੂੰ
ਮੇਰਾ ਵੀਰ, ਚੱਲਦੇ ਚਲੋ ਜੀ,
ਵੀ ਨਹੀਂ ਤੁਰਿਆ ਜਾਂਦਾ, ਪਰ ਜੋ ਕੁਰਬਾਨੀ ਉਹਨਾਂ ਨੇ ਦਿੱਤੀ ਉਹ ਆਪਣੇ 'ਚੋਂ ਅੱਜ ਕੱਲ੍ਹ ਕੋਈ ਨਹੀਂ ਕਰ ਸਕਦਾ।
ਤੁਸੀਂ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਏ ਹੋ ਜੀ।
ਹਾਂਜੀ।
ਸੱਤ ਤੇ ਨੌ ਸਾਲ ਦੀ ਉਮਰ ਦੇ ਵਿੱਚ ਸਾਹਿਬਜ਼ਾਦਿਆਂ ਨੇ ਸ਼ਹਾਦਤ ਦੇ ਦਿੱਤੀ ਸੀ,
ਚੱਲਦੇ ਚਲੋ ਮੇਰਾ ਵੀਰ, ਚੱਲਦੇ ਚਲੋ, ਚੌਂਕ ਤੋਂ ਚੱਲਦੇ ਚਲੋ।
ਜੀ।
ਪਰ ਸਿੱਖੀ ਨਹੀਂ ਸੀ ਛੱਡੀ।
ਹਾਂਜੀ।
ਕਿਵੇਂ ਦੇਖਦੇ ਹੋ ਇੱਥੇ ਆ ਕੇ, ਕੀ ਮਹਿਸੂਸ ਕਰਦੇ ਹੋ?
ਸਰ, ਬਹੁਤ ਵਧੀਆ ਮਹਿਸੂਸ ਹੁੰਦਾ ਵਾ, ਬੱਚਿਆਂ ਨੂੰ ਨੌਲੇਜ ਮਿਲਦੀ ਆ, ਕਿਉਂਕਿ ਅੱਜ ਕੱਲ੍ਹ ਦੇ ਬਹੁਤੇ ਪੇਰੈਂਟਸ ਆ ਜੋ ਬੱਚਿਆਂ ਨੂੰ ਗਾਈਡ ਨਹੀਂ ਕਰਦੇ ਇਸ ਚੀਜ਼ ਬਾਰੇ।
ਹੂੰ ਹੂੰ
ਇੱਥੇ ਆ ਕੇ ਅਸੀਂ ਸਵੇਰ ਬੱਚਿਆਂ ਨੂੰ ਪੂਰੀ ਦਿੱਤੀ ਹੈ ਇਨਫੋਰਮੇਸ਼ਨ ਕਿ ਆਪਾਂ ਇਸ ਜਗ੍ਹਾ ਤੇ ਜਾ ਰਹੇ ਹਾਂ, ਕਿਉਂ ਜਾ ਰਹੇ ਹਾਂ।
ਸਾਰਾ ਦਿਖਾਇਆ, ਉਹ ਜਿਹੜੀ ਦੀਵਾਰ ਸੀਗੀ ਸਾਰਾ ਦਿਖਾਇਆ ਬੱਚਿਆਂ ਨੂੰ?
ਹਾਂਜੀ ਹਾਂਜੀ, ਸਾਰਾ ਦਿਖਾ ਕੇ ਲੈ ਕੇ ਆਏ ਆ।
ਹੂੰ
ਬੱਚਿਆਂ ਨੂੰ ਪੂਰੀ ਨੌਲੇਜ ਵੀ ਹੈ ਵੀ ਅਸੀਂ ਕਿੱਥੇ ਆਏ ਆ।
ਹੂੰ
ਬਹੁਤ ਵਧੀਆ ਉਪਰਾਲਾ ਕਰ ਰਹੇ ਆ ਆਪਣੇ ਸਾਰੇ ਸਿੱਖ।
ਕੀ ਕਿਹਾ ਬੱਚਿਆਂ ਨੇ, ਕੀ ਕਿਹਾ ਫਿਰ?
ਬੱਚੇ ਕਹਿੰਦੇ ਬਹੁਤ ਵਧੀਆ ਮੰਮਾ, ਆਪਾਂ ਕਹਿੰਦੇ ਖੁੱਲੇ ਟਾਈਮ ਤੇ ਵੀ ਆਵਾਂਗੇ, ਸਾਨੂੰ ਚੰਗੀ ਤਰ੍ਹਾਂ ਦੇਖਣ ਨੂੰ ਮਿਲੇਗਾ। ਅੱਜ ਥੋੜਾ ਰਸ਼ ਸੀ, ਉਹ ਕਹਿੰਦੇ ਖੁੱਲੇ ਟਾਈਮ ਤੇ ਵੀ ਸਾਨੂੰ ਲੈ ਕੇ ਆਇਓ, ਅਸੀਂ ਸਾਰਾ ਚੰਗੀ ਤਰ੍ਹਾਂ ਦੇਖ ਕੇ ਜਾਣਾ ਹੈ।
ਹੂੰ ਤਾਂ ਦੇਖ ਸਕਦੇ ਹੋ ਤੁਸੀਂ ਆਪਣੇ ਬੱਚਿਆਂ ਨੂੰ ਲੈ ਕੇ ਵੀ ਸੰਗਤ ਆ ਰਹੀ ਹੈ, ਵੱਡੀ ਗਿਣਤੀ ਦੇ ਵਿੱਚ ਲੋਕ ਨੇ ਜਿਹੜੇ ਇੱਥੇ ਆ ਰਹੇ ਨੇ। ਕੇਸਰੀ ਨਿਸ਼ਾਨ ਸਾਹਿਬ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਜੋ ਵੀ ਕੋਈ ਆ ਰਿਹਾ ਆਪਣੇ ਵਹੀਕਲਾਂ ਦੇ ਉੱਪਰ ਕੇਸਰੀ ਨਿਸ਼ਾਨ ਸਾਹਿਬ ਹਰ ਕਿਸੇ ਨੇ ਲਾਏ ਹੁੰਦੇ ਨੇ।
ਸੰਗਤਾਂ ਨੂੰ ਜ਼ਰੂਰੀ ਬੇਨਤੀ ਹੈ, ਇੱਕ ਬੱਚਾ ਆਇਆ ਸਾਡੇ ਕੋਲ,
ਤਾਂ ਇਸੇ ਤਰੀਕੇ ਦੇ ਨਾਲ ਜਿਹੜੀਆਂ ਸ਼ਹਾਦਤਾਂ ਨੇ, ਜਿਹੜੀਆਂ ਸ਼ਹੀਦੀਆਂ ਨੇ, ਉਹ ਕਿਵੇਂ ਆਪਣਾ ਰੰਗ ਦਿਖਾਉਂਦੀਆਂ ਨੇ, ਉਹ ਕੁਝ ਕਹਿਣ ਦੀ ਲੋੜ ਨਹੀਂ, ਉਹ ਤੁਸੀਂ ਦੇਖ ਸਕਦੇ ਹੋ ਇਸ ਫਰੇਮ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸੰਗਤ ਹੈ ਜਿਹੜੀ ਇੱਥੇ ਨਤਮਸਤਕ ਹੋਣ ਆਉਂਦੀ ਹੈ।
ਧਿਆਨ ਨਾਲ ਗੱਲ ਸੁਣੋ, ਸੁਖਪਾਲ ਪਾਪਾ ਜੀ ਗੁੰਮ ਹੋ ਗਏ, ਬੱਚੇ ਵੱਲੋਂ ਜ਼ਰੂਰੀ ਬੇਨਤੀ ਹੈ, ਬਾਬਾ ਬੰਦਾ ਸਿੰਘ ਬਹਾਦਰ ਚੌਂਕ ਦੇ ਵਿੱਚ ਉਹਨਾਂ ਦੇ ਪਰਿਵਾਰ ਸਾਰਾ ਵੇਟ ਕਰ ਰਿਹਾ, ਸੁਖਪਾਲ ਪਾਪਾ ਜੀ ਗੁੰਮ ਹੋ ਗਏ। ਮੋਟਰਸਾਈਕਲ ਬਾਈ ਜੀ, ਚਲੋ ਅੰਦਰ ਸੱਜੇ ਤੇ ਜਲਦੀ ਚਲੋ ਬਾਈ, ਫੈਸਲਾ ਕਰੋ।
ਸਾਹਿਬਜ਼ਾਦਿਆਂ ਦੀ ਕੁਰਬਾਨੀ ਨੂੰ ਹਰ ਕਿਸੇ ਵੱਲੋਂ ਜਿਹੜਾ ਸਜਦਾ ਉਹ ਕੀਤਾ ਜਾਂਦਾ ਹੈ।
ਮੋਟਰਸਾਈਕਲ ਬਾਈ ਜੀ, ਸੱਜੇ ਤੇ ਚਲੋ।
ਤਾਂ ਇਸੇ ਤਰ੍ਹਾਂ ਹੋਰ ਵੀ ਤੁਹਾਨੂੰ ਅਸੀਂ ਜਿਹੜੇ ਦਰਸ਼ਨ ਆ ਉਹ ਕਰਵਾਉਂਦੇ ਰਹਾਂਗੇ, ਤੁਸੀਂ ਜੁੜੇ ਰਹੋ untold punjab ਦੇ ਨਾਲ। ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਚਾਰੋਂ ਪੁੱਤਰ ਇਹਨਾਂ ਹੀ ਦਿਨਾਂ ਦੇ ਵਿੱਚ ਪੋਹ ਦੀਆਂ ਠਰਦੀਆਂ ਰਾਤਾਂ ਦੇ ਵਿੱਚ, ਪੋਹ ਦੇ ਮਹੀਨੇ ਦੇ ਵਿੱਚ ਕੌਮ ਤੋਂ ਵਾਰੇ ਸੀ।
ਸੰਗਤਾਂ ਨੂੰ ਬੇਨਤੀ ਹੈ, ਚੱਲਦੇ ਚਲੋ ਜੀ।
ਤਾਂ ਦੇਖ ਸਕਦੇ ਹੋ ਤੁਸੀਂ ਵੱਡੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਆ ਇੱਥੇ ਪਹੁੰਚੀ ਹੋਈ ਆ।
ਟਰੈਕਟਰ ਵਾਲੇ ਬਾਈ ਜੀ, ਖੱਬੇ ਤੇ ਸੱਜੇ ਤੇ ਚਲੋ ਜੀ, ਅੱਗੇ ਚੌਂਕ ਦੇ ਵਿੱਚ ਸੱਜੇ ਤੇ, ਅੱਗੇ ਪਾਰਕਿੰਗ ਬਹੁਤ ਵੱਡੀ ਆ,
ਵੱਡੀ ਗਿਣਤੀ ਦੇ ਵਿੱਚ ਸੰਗਤ ਨਤਮਸਤਕ ਹੋਣ ਆਈ ਹੈ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ, ਸ਼ਹੀਦਾਂ ਦੀ ਧਰਤੀ ਜਿਹਨੂੰ ਕਿਹਾ ਜਾਂਦਾ ਹੈ।
ਸੱਜੇ ਤੇ ਚਲੋ ਟਰੈਕਟਰ ਵਾਲੇ ਬਾਈ ਜੀ, ਜ਼ਰੂਰੀ ਬੇਨਤੀ ਆ।
ਸ਼ਹੀਦਾਂ ਦੀ ਧਰਤੀ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਹੈ ਉਸ ਕੁਰਬਾਨੀ ਨੂੰ ਸਜਦਾ ਕਰਨ ਆਈ ਹੈ।
ਧਿਆਨ ਨਾਲ ਬਾਈ, ਵੈਨ ਪਿੱਛੇ ਤੱਕ ਆਉਂਦੀ ਹੈ, ਧਿਆਨ ਨਾਲ ਬਾਬਾ ਜੀ, ਧਿਆਨ ਨਾਲ।
ਸਾਹਿਬਜ਼ਾਦਿਆਂ ਦੀ ਕੁਰਬਾਨੀ ਨੂੰ ਸਜਦਾ ਕੀਤਾ ਜਾ ਰਿਹਾ ਹਰ ਕਿਸੇ ਵੱਲੋਂ।
ਮੋਟਰਸਾਈਕਲ ਬਾਈ ਨੂੰ ਜ਼ਰੂਰੀ ਬੇਨਤੀ ਹੈ, ਤੇ ਚੱਲਦੇ ਚਲੋ ਜੀ ਚੌਂਕ ਦੇ ਵਿੱਚ,
ਤਾਂ ਬਾਬਾ ਬੰਦਾ ਸਿੰਘ ਬਹਾਦਰ ਦਾ ਬੁੱਤ ਹੈ ਜਿਹੜਾ ਉਹ ਵੀ ਇੱਥੇ ਸਥਾਪਿਤ ਕੀਤਾ ਗਿਆ ਹੈ। ਤਾਂ ਇਹ ਫਤਿਹਗੜ੍ਹ ਸਾਹਿਬ ਦੀ ਉਹ ਧਰਤੀ ਹੈ ਜਿੱਥੇ ਸੱਤ ਤੇ ਨੌ ਸਾਲ ਦੀ ਉਮਰ ਦੇ ਵਿੱਚ ਸਾਹਿਬਜ਼ਾਦਿਆਂ ਨੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਨੇ ਸ਼ਹਾਦਤਾਂ ਦਿੱਤੀਆਂ ਸੀਗੀਆਂ।
ਚੱਲਦੇ ਚਲੋ ਜੀ। ਸੰਗਤਾਂ ਨੂੰ ਬੇਨਤੀ ਹੈ, ਰੋਡ ਤੋਂ ਖੱਬੇ ਤੇ ਚਲੋ ਜੀ, ਰੋਡ ਤੋਂ ਖੱਬੇ ਤੇ ਚਲੋ।
ਜਿਹਦੇ ਕਰਕੇ ਅੱਜ ਕੇਸਰੀ ਨਿਸ਼ਾਨ ਸਾਹਿਬ ਨੇ, ਜਿਹੜੇ ਪੰਥ ਦੇ ਨਿਸ਼ਾਨ ਸਾਹਿਬ ਨੇ, ਉਹ ਝੂਲਦੇ ਨੇ, ਅਸਮਾਨ ਝੂਲਦੇ ਨੇ। ਤਾਂ ਦੇਖ ਸਕਦੇ ਹੋ ਅਸਮਾਨ ਨੂੰ ਛੋਹੰਦੇ ਨੇ। ਤਾਂ ਵੱਡੀ ਗਿਣਤੀ ਦੇ ਵਿੱਚ ਤਿਲ ਸਿੱਟਣ ਜੋਗੀ ਥਾਂ ਨਹੀਂ ਸ਼ਹੀਦੀਆਂ ਦੇ ਦਿਨਾਂ ਦੇ ਵਿੱਚ, ਕਿਉਂਕਿ ਇਹ ਸ਼ਹੀਦੀ ਹਫ਼ਤਾ ਚੱਲ ਰਿਹਾ ਹੈ।
ਚੱਲਦੇ ਚਲੋ ਸੰਗਤ ਜੀ, ਚੱਲਦੇ ਚਲੋ। ਬੱਚੇ ਨੂੰ ਬੇਨਤੀ ਹੈ, ਰੋਡ ਦੇ ਖੱਬੇ ਤੇ ਚਲੋ, ਗੱਭੇ ਨਾ ਚਲੋ।
ਸਾਹਿਬਜ਼ਾਦਿਆਂ ਨੂੰ ਇੱਥੋਂ ਮਹਿਜ਼ ਕੁਝ ਹੀ ਦੂਰੀ ਦੇ ਉੱਪਰ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਨੇ ਜਿਹੜੇ ਉਹਨਾਂ ਨੇ ਇੱਥੇ ਸ਼ਹਾਦਤ ਦਿੱਤੀ ਸੀ।
ਮੋਟਰਸਾਈਕਲ ਬਾਈ ਜੀ ਸੱਜੇ ਤੇ ਚਲੋ, ਬਾਈ ਜੀ ਮੋਟਰਸਾਈਕਲ ਬਾਈ ਜੀ ਚਲੋ ਸੱਜੇ ਤੇ, ਐਕਟਿਵਾ ਵਾਲੇ ਬਾਈ ਚਲੋ ਜੀ ਚਲੋ। ਆਮੋ ਚਲੋ ਛੋਟੇ ਆਰਾਮ ਨਾਲ
ਨੀਹਾਂ ਦੇ ਵਿੱਚ ਚੁਣ ਕੇ ਸ਼ਹੀਦ ਕੀਤਾ ਗਿਆ ਸੀ ਉਹਨਾਂ ਨੂੰ ਵਜੀਦੇ ਦੀ ਹਕੂਮਤ ਵੱਲੋਂ, ਵਜ਼ੀਰ ਖਾਨ ਵੱਲੋਂ। ਤਾਂ ਜਿਸ ਤਰੀਕੇ ਦਾ ਉਹ ਸਮਾਂ ਸੀ, ਸਦੀਆਂ ਪਹਿਲਾਂ ਸਾਹਿਬਜ਼ਾਦਿਆਂ ਨੇ ਕੁਰਬਾਨੀਆਂ ਕੀਤੀਆਂ, ਸਦੀਆਂ ਪਹਿਲਾਂ ਇਸੇ ਧਰਤੀ ਦੇ ਉੱਪਰ ਵਜ਼ੀਰ ਖਾਨ ਨੇ ਸੋਚਿਆ ਹੋਣਾ ਕਦੇ, ਮੁਗਲਿਆ ਸਲਤਨਤ ਨੇ ਕਦੇ ਸੋਚਿਆ ਹੋਣਾ ਕਿ ਸਾਹਿਬਜ਼ਾਦਿਆਂ ਨੂੰ ਮੁਕਾ ਲਾਂਗੇ, ਜੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦਾਂਗੇ ਤਾਂ ਸਿੱਖੀ ਖਤਮ ਹੋ ਜੂਗੀ, ਪਰ ਸਿੱਖੀ ਖਤਮ ਨਹੀਂ ਹੋਈ।
ਚੱਲਦੇ ਚਲੋ ਜੀ, ਚੱਲਦੇ ਚਲੋ, ਚੱਲਦੇ ਚਲੋ ਜੀ। ਐਕਟਿਵਾ ਵਾਲੇ ਬਾਈ ਜੀ ਸੱਜੇ ਤੇ ਚਲੋ ਜੀ।
ਦੇਖ ਸਕਦੇ ਹੋ ਤੁਸੀਂ ਸਦੀਆਂ ਬਾਅਦ ਵੀ ਜਿਹੜੀ ਸਿੱਖ ਕੌਮ ਹੈ, ਜਿਹੜੇ ਨੌਜਵਾਨ ਨੇ, ਬਜ਼ੁਰਗ ਨੇ ਜਾਂ ਸਾਰੇ ਜਿਹੜੇ ਹੈਗੇ ਨੇ, ਇੱਥੇ ਨਤਮਸਤਕ ਹੋਣ ਵੱਡੀ ਗਿਣਤੀ ਦੇ ਵਿੱਚ ਆਏ ਨੇ। ਤਾਂ ਗੱਲਬਾਤ ਹੈ ਜਿਹੜੀ ਕਰਾਂਗੇ ਸੰਗਤ ਦੇ ਨਾਲ ਕਿ ਸਾਹਿਬਜ਼ਾਦਿਆਂ ਦੀ ਕੁਰਬਾਨੀ ਨੂੰ ਕਿਸ ਤਰੀਕੇ ਦੇ ਨਾਲ ਲੈ ਰਹੀ ਹੈ ਸੰਗਤ, ਜਾਂ ਇਹਨਾਂ ਦਿਨਾਂ ਦੇ ਵਿੱਚ ਜਿਹੜੇ ਪੋਹ ਦੇ ਮਹੀਨੇ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੀ ਉਹਨੂੰ ਸਜਦਾ ਕਰਨ ਆ ਰਹੀ ਹੈ ਸੰਗਤ।
ਚੌਂਕ ਦੇ ਵਿੱਚ ਕੋਈ ਗੱਡੀ ਨਾ ਖੜੀ ਕਰੋ ਮੇਰਾ ਵੀਰ, ਚੱਲਦੇ ਚਲੋ, ਭੀੜ ਬਹੁਤ ਹੈ, ਟ੍ਰੈਫਿਕ ਬਹੁਤ ਆ, ਆਪ ਵੀ ਜ਼ਿੰਮੇਵਾਰ ਬਣੋ।
ਤਾਂ ਕੀ ਭਾਵਨਾ ਹੈ ਸੰਗਤ ਦੀ ਜਾਂ ਕਿਸ ਤਰੀਕੇ ਨਾਲ ਸੰਗਤ ਲੈ ਰਹੀ ਆ? ਬਾਈ ਜੀ ਕਿੱਥੋਂ ਆਏ ਹੋ? ਕਿੱਥੋਂ ਆਏ ਹੋ?
ਗੱਡੀ ਵਾਲੇ ਮੇਰੇ ਵੀਰਾਂ ਨੂੰ ਜ਼ਰੂਰੀ ਬੇਨਤੀ ਹੈ, ਚੌਂਕ ਤੋਂ ਸੱਜੇ ਤੇ ਚਲੋ ਜੀ।
ਨਾਰਾਇਣਗੜ੍ਹ ਤੋਂ। ਨਾਰਾਇਣ
ਫਿਰੋਜ਼ਪੁਰ।
ਰੋਡ ਵਾਲੇ ਬਾਈ ਜੀ ਚੌਂਕ ਤੋਂ ਸੱਜੇ ਤੇ ਚਲੋ ਜੀ, ਭੀੜ ਬਹੁਤ ਹੈ ਪਿੱਛੇ, ਟ੍ਰੈਫਿਕ ਬਹੁਤ ਆ।
ਫਿਰੋਜ਼ਪੁਰ ਤੋਂ ਆਏ ਹੋ। ਸਾਹਿਬਜ਼ਾਦਿਆਂ ਨੇ ਇਹਨਾਂ ਦਿਨਾਂ ਦੇ ਵਿੱਚ ਸ਼ਹਾਦਤ ਦਿੱਤੀ ਸੀ, ਸ਼ਹੀਦ ਹੋਏ ਸੀ। ਕਿਵੇਂ ਦੇਖਦੇ ਹੋ ਅੱਜ ਮੁਗਲਿਆ ਸਲਤਨਤ ਦਾ ਸੋਚਿਆ ਸੀ ਵੀ ਜੇ ਉਹ ਸ਼ਹੀਦ ਹੋ ਗਏ ਹੋਣਗੇ, ਜੇ ਉਹ ਸ਼ਹੀਦ ਹੋ ਗਏ ਤਾਂ ਸਿੱਖੀ ਦੀ ਜੜ ਪੁੱਟੀ ਜਾਊਗੀ।
ਸੰਗਤ ਨੂੰ ਬੇਨਤੀ ਹੈ, ਰੋਡ ਤੋਂ ਸਾਈਡ ਤੇ ਚਲੋ ਖੱਬੇ ਤੇ, ਖੱਬੇ ਤੋਂ ਚਲੋ ਜੀ। ਸੰਗਤ ਨੂੰ ਬੇਨਤੀ ਹੈ ਖੱਬੇ ਤੋਂ
ਨਹੀਂ, ਇਹ ਨਹੀਂ ਹੋ ਸਕਦਾ ਜੀ,
ਉਹ ਦੋ ਸੀ, ਪਰ ਅੱਜ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਸੀ।
ਬਾਈ ਜੀ ਚਲੋ, ਬੁਲਟ ਵਾਲੇ ਬਾਈ ਜੀ ਸੱਜੇ ਚਲੋ, ਪਾਰਕਿੰਗ
ਇਹ ਨਹੀਂ ਹੋ ਸਕਦਾ ਜੀ। ਇਹ ਤਾਂ ਇਦਾਂ ਹੀ ਇਸ ਤੋਂ ਵੱਧ ਕੇ ਇਕੱਠ ਹੁੰਦਾ ਜੀ ਹਰ ਵਾਰ ਦੀ ਤਰ੍ਹਾਂ। ਮੈਂ ਸੋਲਾਂ ਸਾਲ ਹੋ ਗਏ ਮੈਨੂੰ ਆਉਂਦੇ ਨੂੰ ਜੀ।
ਸੱਜੇ ਤੇ ਜਾਣ ਦਿਓ ਜੀ, ਸੱਜੇ
ਸੋਲਾਂ ਸਾਲ ਲਗਾਤਾਰ ਹੋ ਗਏ ਤੁਹਾਨੂੰ ਆਉਂਦਿਆਂ ਨੂੰ।
ਹਾਂਜੀ, ਆਉਂਦੇ ਨੂੰ ਹੋ ਗਏ ਜੀ। ਲੰਗਰ ਲਾਉਂਦੇ ਆਪਾਂ ਜੀ ਇੱਥੇ।
ਕੀ ਮਹਿਸੂਸ ਕੀ ਕਰਦੇ ਹੋ ਇਹਨਾਂ ਦਿਨਾਂ ਦੇ ਵਿੱਚ? ਕਿਉਂਕਿ ਆਪਣੇ ਕੋਲ ਤਾਂ ਸਾਰੇ ਕੱਪੜੇ ਪਾਏ ਹੋਏ ਨੇ, ਉਸੇ ਸਾਰੀਆਂ ਸੁੱਖ ਸਹੂਲਤਾਂ ਨੇ, ਪਰ ਸਾਹਿਬਜ਼ਾਦਿਆਂ ਨੇ ਕੁਰਬਾਨੀਆਂ ਦੇਤੀਆਂ ਸੀਗੀਆਂ ਉਹਨਾਂ ਦਿਨਾਂ।
ਇਹ ਯਾਦ ਕਰੀਏ ਜੀ ਉਸ ਵੇਲੇ ਨੂੰ ਆਪਾਂ, ਕਿੱਦਾਂ ਆਪਣੇ ਲਈ ਉਹਨਾਂ ਨੇ ਕੀ ਕੁਝ ਕੀਤਾ ਜੀ, ਤੇ ਆਪਾਂ ਵੀ ਉਹਨਾਂ ਦੇ ਰਾਹ ਤੇ ਤੁਰੀਏ ਜੀ।
ਸਹੀ ਹੈ। ਤਾਂ ਦੇਖ ਸਕਦੇ ਹੋ ਤੁਸੀਂ ਵੱਡੀ ਗਿਣਤੀ ਦੇ ਵਿੱਚ ਸੰਗਤ ਹੈ ਜਿਹੜੀ ਇੱਥੇ ਨਤਮਸਤਕ ਹੋਣ ਆਈ ਹੈ। ਬੱਚਿਆਂ ਨੂੰ ਲੈ ਕੇ ਵੀ ਬਈ ਆਏ ਨੇ, ਤਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਚੇ ਨੂੰ ਲੈ ਕੇ ਆਏ ਹੋ ਤੁਸੀਂ ਨਾਲ, ਇੰਨੀ ਸੱਤ ਤੇ ਨੌ ਸਾਲ ਦੀ ਉਮਰ ਸੀ ਸਾਹਿਬਜ਼ਾਦਿਆਂ ਦੀ ਜਦੋਂ ਸ਼ਹੀਦ ਹੋ ਗਏ ਸੀ ਉਹ, ਕੀ ਮਹਿਸੂਸ ਕਰਦੇ ਹੋ ਇਹਨਾਂ ਦਿਨਾਂ ਦੇ ਵਿੱਚ?
ਚਲੋ ਬਾਬਾ ਜੀ ਚੌਂਕ ਤੋਂ ਅੱਗੇ ਚਲੋ ਜੀ। ਆ ਗੱਡੀ ਵਾਲਾ ਬਾਈ ਕਿੱਧਰ ਫਿਰਦਾ ਜੀ?
ਆਪਾਂ ਤਾਂ ਤੁਸੀਂ ਆਪਾਂ ਆਪਣੇ ਬੱਚਿਆਂ ਨੂੰ ਸਾਂਭ ਕੇ ਰੱਖਦੇ ਹਾਂ, ਪਰ ਇਹਨਾਂ ਉਮਰਾਂ ਦੇ ਵਿੱਚ ਸ਼ਹੀਦ ਸ਼ਹੀਦੀ ਪ੍ਰਾਪਤ ਕਰ ਲਈ ਸੀ ਸਾਹਿਬਜ਼ਾਦਿਆਂ ਨੇ।
ਬਾਬਾ ਜੀ ਜਾਣ ਦਿਓ, ਚਲੋ ਫਿਰ ਜਾਣ ਦਿਓ, ਟ੍ਰੈਫਿਕ ਨਾ ਜਾਮ ਕਰੋ, ਜਾਣ ਦਿਓ
ਹਾਂਜੀ ਹਾਂਜੀ, ਬਸ ਉਹ ਕੁਰਬਾਨੀ ਜਿਹੜੀ ਉਹਨਾਂ ਨੇ ਦਿੱਤੀ, ਅੱਜ ਕੱਲ੍ਹ ਦੇ ਨੌਜਵਾਨ ਜਾਂ ਅੱਜ ਕੱਲ੍ਹ ਦੇ ਬੱਚੇ ਉਹ ਚੀਜ਼ਾਂ ਪੀੜ ਸਹਿਣ ਨਹੀਂ ਕਰ ਸਕਦੇ।
ਭਾਈ, ਧਿਆਨ ਨਾਲ ਜਾਇਓ, ਧਿਆਨ ਨਾਲ। ਆਪ ਨਾ ਕਰੋ ਯਾਰ
ਹੁਣ ਤਾਂ ਉਹ ਉੱਥੋਂ ਲੈ ਕੇ ਉੱਥੋਂ ਤੱਕ ਤੁਰਨ ਜਾਣ 'ਚ ਹੀ ਬੱਚੇ ਆ ਜਾਂ ਕੋਈ ਨੌਜਵਾਨ ਆ, ਇੱਕ ਕਹਿਣਗੇ ਵੀ ਨਹੀਂ ਤੁਰਿਆ ਜਾਂਦਾ, ਪਰ ਜੋ ਕੁਰਬਾਨੀ ਉਹਨਾਂ ਨੇ ਦਿੱਤੀ ਉਹ ਆਪਣੇ ਚੋਂ ਅੱਜ ਕੱਲ੍ਹ ਕੋਈ ਨਹੀਂ ਕਰ ਸਕਦਾ।
ਮੇਰਾ ਵੀਰ, ਚੱਲਦੇ ਚਲੋ ਜੀ,
ਤੁਸੀਂ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਏ ਹੋ ਜੀ।
ਹਾਂਜੀ।
ਸੱਤ ਤੇ ਨੌ ਸਾਲ ਦੀ ਉਮਰ ਦੇ ਵਿੱਚ ਸਾਹਿਬਜ਼ਾਦਿਆਂ ਨੇ ਸ਼ਹਾਦਤ ਦੇ ਦਿੱਤੀ ਸੀ,
ਚੱਲਦੇ ਚਲੋ ਮੇਰਾ ਵੀਰ, ਚੱਲਦੇ ਚਲੋ, ਚੌਂਕ ਤੋਂ ਚੱਲਦੇ ਚਲੋ।
ਜੀ।
ਪਰ ਸਿੱਖੀ ਨਹੀਂ ਸੀ ਛੱਡੀ।
ਹਾਂਜੀ।
ਕਿਵੇਂ ਦੇਖਦੇ ਹੋ ਇੱਥੇ ਆ ਕੇ, ਕੀ ਮਹਿਸੂਸ ਕਰਦੇ ਹੋ?
ਸਰ, ਬਹੁਤ ਵਧੀਆ ਮਹਿਸੂਸ ਹੁੰਦਾ ਵਾ, ਬੱਚਿਆਂ ਨੂੰ ਨੌਲੇਜ ਮਿਲਦੀ ਆ, ਕਿਉਂਕਿ ਅੱਜ ਕੱਲ੍ਹ ਦੇ ਬਹੁਤੇ ਪੇਰੈਂਟਸ ਆ ਜੋ ਬੱਚਿਆਂ ਨੂੰ ਗਾਈਡ ਨਹੀਂ ਕਰਦੇ ਇਸ ਚੀਜ਼ ਬਾਰੇ।
ਇੱਥੇ ਆ ਕੇ ਅਸੀਂ ਸਵੇਰ ਬੱਚਿਆਂ ਨੂੰ ਪੂਰੀ ਦਿੱਤੀ ਹੈ ਇਨਫੋਰਮੇਸ਼ਨ ਕਿ ਆਪਾਂ ਇਸ ਜਗ੍ਹਾ ਤੇ ਜਾ ਰਹੇ ਹਾਂ, ਕਿਉਂ ਜਾ ਰਹੇ ਹਾਂ।
ਸਾਰਾ ਦਿਖਾਇਆ, ਉਹ ਜਿਹੜੀ ਦੀਵਾਰ ਸੀਗੀ ਸਾਰਾ ਦਿਖਾਇਆ ਬੱਚਿਆਂ ਨੂੰ?
ਹਾਂਜੀ ਹਾਂਜੀ, ਸਾਰਾ ਦਿਖਾ ਕੇ ਲੈ ਕੇ ਆਏ ਆ। ਬੱਚਿਆਂ ਨੂੰ ਪੂਰੀ ਨੌਲੇਜ ਵੀ ਹੈ ਵੀ ਅਸੀਂ ਕਿੱਥੇ ਆਏ ਆ।
ਹੂੰ
ਬਹੁਤ ਵਧੀਆ ਉਪਰਾਲਾ ਕਰ ਰਹੇ ਆ ਆਪਣੇ ਸਾਰੇ ਸਿੱਖ ਸੰਗਤ।
ਕੀ ਕਿਹਾ ਬੱਚਿਆਂ ਨੇ, ਕੀ ਕਿਹਾ ਫਿਰ?
ਬੱਚੇ ਕਹਿੰਦੇ ਬਹੁਤ ਵਧੀਆ ਮੰਮਾ, ਆਪਾਂ ਕਹਿੰਦੇ ਖੁੱਲੇ ਟਾਈਮ ਤੇ ਵੀ ਆਵਾਂਗੇ, ਸਾਨੂੰ ਚੰਗੀ ਤਰ੍ਹਾਂ ਦੇਖਣ ਨੂੰ ਮਿਲੇਗਾ। ਅੱਜ ਥੋੜਾ ਰਸ਼ ਸੀ, ਉਹ ਕਹਿੰਦੇ ਖੁੱਲੇ ਟਾਈਮ ਤੇ ਵੀ ਸਾਨੂੰ ਲੈ ਕੇ ਆਇਓ, ਅਸੀਂ ਸਾਰਾ ਚੰਗੀ ਤਰ੍ਹਾਂ ਦੇਖ ਕੇ ਜਾਣਾ ਹੈ।
ਹੂੰ ਤਾਂ ਦੇਖ ਸਕਦੇ ਹੋ ਤੁਸੀਂ ਆਪਣੇ ਬੱਚਿਆਂ ਨੂੰ ਲੈ ਕੇ ਵੀ ਸੰਗਤ ਆ ਰਹੀ ਹੈ, ਵੱਡੀ ਗਿਣਤੀ ਦੇ ਵਿੱਚ ਲੋਕ ਨੇ ਜਿਹੜੇ ਇੱਥੇ ਆ ਰਹੇ ਨੇ। ਕੇਸਰੀ ਨਿਸ਼ਾਨ ਸਾਹਿਬ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ, ਜੋ ਵੀ ਕੋਈ ਆ ਰਿਹਾ ਆਪਣੇ ਵਹੀਕਲਾਂ ਦੇ ਉੱਪਰ ਕੇਸਰੀ ਨਿਸ਼ਾਨ ਸਾਹਿਬ ਹਰ ਕਿਸੇ ਨੇ ਲਾਏ ਹੁੰਦੇ ਨੇ।
ਸੰਗਤਾਂ ਨੂੰ ਜ਼ਰੂਰੀ ਬੇਨਤੀ ਹੈ, ਇੱਕ ਬੱਚਾ ਆਇਆ ਸਾਡੇ ਕੋਲ,
ਤਾਂ ਇਸੇ ਤਰੀਕੇ ਦੇ ਨਾਲ ਜਿਹੜੀਆਂ ਸ਼ਹਾਦਤਾਂ ਨੇ, ਜਿਹੜੀਆਂ ਸ਼ਹੀਦੀਆਂ ਨੇ, ਉਹ ਕਿਵੇਂ ਆਪਣਾ ਰੰਗ ਦਿਖਾਉਂਦੀਆਂ ਨੇ, ਉਹ ਕੁਝ ਕਹਿਣ ਦੀ ਲੋੜ ਨਹੀਂ, ਉਹ ਤੁਸੀਂ ਦੇਖ ਸਕਦੇ ਹੋ ਇਸ ਫਰੇਮ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸੰਗਤ ਹੈ ਜਿਹੜੀ ਇੱਥੇ ਨਤਮਸਤਕ ਹੋਣ ਆਉਂਦੀ ਹੈ।
ਧਿਆਨ ਨਾਲ ਗੱਲ ਸੁਣੋ, ਸੁਖਪਾਲ ਪਾਪਾ ਜੀ ਗੁੰਮ ਹੋ ਗਏ ਬੱਚੇ ਵੱਲੋਂ ਜ਼ਰੂਰੀ ਬੇਨਤੀ ਹੈ, ਬਾਬਾ ਬੁੱਢਾ ਸਿੰਘ ਭਗਤ ਚੌਕ ਦੇ ਵਿੱਚ ਉਹਨਾਂ ਦੇ ਪਰਿਵਾਰ ਸਾਰਾ ਵੇਟ ਕਰ ਰਿਹਾ, ਸੁਖਪਾਲ ਪਾਪਾ ਜੀ ਗੁੰਮ ਹੋ ਗਏ। ਮੋਟਰਸਾਈਕਲ ਬਾਈ ਜੀ ਚਲੋ ਅੰਦਰ ਸੱਜੇ ਤੇ ਜਲਦੀ ਚਲੋ ਬਾਈ, ਫੈਸਲਾ ਕਰੋ।
ਸਾਹਿਬਜ਼ਾਦਿਆਂ ਦੀ ਕੁਰਬਾਨੀ ਨੂੰ ਹਰ ਕਿਸੇ ਵੱਲੋਂ ਜਿਹੜਾ ਸਜਦਾ ਉਹ ਕੀਤਾ ਜਾਂਦਾ ਹੈ।
ਮੋਟਰਸਾਈਕਲ ਬਾਈ ਜੀ ਸੱਜੇ ਤੇ ਚਲੋ।
ਤਾਂ ਇਸੇ ਤਰ੍ਹਾਂ ਹੋਰ ਵੀ ਤੁਹਾਨੂੰ ਅਸੀਂ ਜਿਹੜੇ ਦਰਸ਼ਨ ਆ ਉਹ ਕਰਵਾਉਂਦੇ ਰਹਾਂਗੇ, ਤੁਸੀਂ ਜੁੜੇ ਰਹੋ untold punjab ਦੇ ਨਾਲ। ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਚਾਰੋਂ ਪੁੱਤਰ ਇਹਨਾਂ ਹੀ ਦਿਨਾਂ ਦੇ ਵਿੱਚ, ਪੋਹ ਦੀਆਂ ਠਰਦੀਆਂ ਰਾਤਾਂ ਦੇ ਵਿੱਚ, ਪੋਹ ਦੇ ਮਹੀਨੇ ਦੇ ਵਿੱਚ ਕੌਮ ਤੋਂ ਵਾਰੇ ਸੀ।
ਸੰਗਤਾਂ ਨੂੰ ਬੇਨਤੀ ਹੈ, ਚੱਲਦੇ ਚਲੋ ਜੀ।
ਤਾਂ ਦੇਖ ਸਕਦੇ ਹੋ ਤੁਸੀਂ ਵੱਡੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਆ ਇੱਥੇ ਪਹੁੰਚੀ ਹੋਈ ਆ।
ਟਰੈਕਟਰ ਵਾਲੇ ਬਾਈ ਜੀ ਖੱਬੇ ਸੱਜੇ ਤੇ ਚਲੋ ਜੀ, ਅੱਗੇ ਚੌਕ ਦੇ ਵਿੱਚ ਸੱਜੇ ਤੇ, ਅੱਗੇ ਪਾਰਕਿੰਗ ਬਹੁਤ ਵੱਡੀ ਆ,
ਵੱਡੀ ਗਿਣਤੀ ਦੇ ਵਿੱਚ ਸੰਗਤ ਨਤਮਸਤਕ ਹੋਣ ਆਈ ਹੈ SriFatehgarhsahib ਦੀ ਧਰਤੀ, ਸ਼ਹੀਦਾਂ ਦੀ ਧਰਤੀ ਜਿਹਨੂੰ ਕਿਹਾ ਜਾਂਦਾ ਹੈ।
ਸੱਜੇ ਤੇ ਚਲੋ ਟਰੈਕਟਰ ਵਾਲੇ ਬਾਈ ਜੀ, ਜ਼ਰੂਰੀ ਬੇਨਤੀ ਆ।
ਸ਼ਹੀਦਾਂ ਦੀ ਧਰਤੀ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਹੈ ਉਸ ਕੁਰਬਾਨੀ ਨੂੰ ਸਜਦਾ ਕਰਨ ਆਈ ਹੈ।
ਧਿਆਨ ਰੱਖੋ ਬਾਈ, ਵੈਨ ਪਿੱਛੇ ਚੱਕ ਆਉਂਦੀ ਹੈ, ਧਿਆਨ ਨਾਲ ਬਾਬਾ ਜੀ, ਧਿਆਨ ਨਾਲ।
ਸਾਹਿਬਜ਼ਾਦਿਆਂ ਦੀ ਕੁਰਬਾਨੀ ਨੂੰ ਸਜਦਾ ਕੀਤਾ ਜਾ ਰਿਹਾ ਹਰ ਕਿਸੇ ਵੱਲੋਂ।
ਮੋਟਰਸਾਈਕਲ ਬਾਈ ਨੂੰ ਜ਼ਰੂਰੀ ਬੇਨਤੀ ਹੈ, ਸੱਜੇ ਤੇ ਚੱਲਦੇ ਚਲੋ ਜੀ, ਚੌਕ ਦੇ ਵਿੱਚ
ਤਾਂ ਬਾਬਾ ਬੰਦਾ ਸਿੰਘ ਬਹਾਦਰ ਦਾ ਬੁੱਤ ਹੈ ਜਿਹੜਾ ਉਹ ਵੀ ਇੱਥੇ ਸਥਾਪਿਤ ਕੀਤਾ ਗਿਆ ਹੈ। ਤਾਂ ਇਹ fatehgarhsahib ਦੀ ਉਹ ਧਰਤੀ ਹੈ ਜਿੱਥੇ ਸੱਤ ਤੇ ਨੌਂ ਸਾਲ ਦੀ ਉਮਰ ਦੇ ਵਿੱਚ ਸਾਹਿਬਜ਼ਾਦਿਆਂ ਨੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਨੇ ਸ਼ਹਾਦਤਾਂ ਦਿੱਤੀਆਂ ਸੀਗੀਆਂ, ਜਿਹਦੇ ਕਰਕੇ ਅੱਜ ਕੇਸਰੀ ਨਿਸ਼ਾਨ ਸਾਹਿਬ ਨੇ, ਜਿਹੜੇ ਪੰਥ ਦੇ ਨਿਸ਼ਾਨ ਸਾਹਿਬ ਨੇ, ਉਹ ਝੂਲਦੇ ਨੇ, ਅਸਮਾਨ ਝੂਲਦੇ ਨੇ।
ਚੱਲਦੇ ਚਲੋ ਜੀ। ਸੰਗਤਾਂ ਨੂੰ ਬੇਨਤੀ ਹੈ, ਰੋਡ ਦੇ ਖੱਬੇ ਤੇ ਚਲੋ ਜੀ, ਰੋਡ ਦੇ ਖੱਬੇ ਤੇ ਚਲੋ,
ਤਾਂ ਦੇਖ ਸਕਦੇ ਹੋ ਅਸਮਾਨ ਨੂੰ ਛੋਹੰਦੇ ਨੇ। ਤਾਂ ਵੱਡੀ ਗਿਣਤੀ ਦੇ ਵਿੱਚ ਤਿਲ ਸਿੱਟਣ ਜੋਗੀ ਥਾਂ ਨਹੀਂ ਸ਼ਹੀਦੀਆਂ ਦੇ ਦਿਨਾਂ ਦੇ ਵਿੱਚ, ਕਿਉਂਕਿ ਇਹ ਸ਼ਹੀਦੀ ਹਫ਼ਤਾ ਚੱਲ ਰਿਹਾ ਸਾਹਿਬਜ਼ਾਦਿਆਂ ਨੂੰ ਇੱਥੋਂ ਮਹਿਜ਼ ਕੁਝ ਹੀ ਦੂਰੀ ਦੇ ਉੱਪਰ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਨੇ ਜਿਹੜੇ ਉਹਨਾਂ ਨੇ ਇੱਥੇ ਸ਼ਹਾਦਤ ਦਿੱਤੀ ਸੀ, ਨੀਹਾਂ ਦੇ ਵਿੱਚ ਚੁਣ ਕੇ ਸ਼ਹੀਦ ਕੀਤਾ।
ਚੱਲਦੇ ਚਲੋ ਸੰਗਤ ਜੀ, ਚੱਲਦੇ ਚਲੋ। ਬੱਚੇ ਨੂੰ ਬੇਨਤੀ ਹੈ, ਰੋਡ ਦੇ ਖੱਬੇ ਤੇ ਚਲੋ, ਗੱਭੇ ਨਾ ਚਲੋ। ਮੋਟਰਸਾਈਕਲ ਵਾਲੇ ਬਾਈ ਜੀ ਸੱਜੇ ਤੇ ਚਲੋ ਬਾਈ ਜੀ, ਮੋਟਰਸਾਈਕਲ ਬਾਈ ਜੀ ਚਲੋ ਸੱਜੇ ਤੇ, ਐਕਟਿਵਾ ਵਾਲੇ ਬਾਈ ਚਲੋ ਜੀ, ਚਲੋ ਅਮਰ ਚਲੋ ਛੋਟੇ ਆਰਾਮ ਨਾਲ।